ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਇਹ ਨਾ ਆਪਾਂ ਜਿਹੜਾ ਅਚਾਰ ਪਾਇਆ, ਤਕਰੀਬਨ ਆਪਣੇ ਕੋਲ ਪਸ਼ੂ ਹੈਗੇ ਥੋੜੇ, ਚਾਰ ਕੁ ਪਸ਼ੂ ਆ ਆਪਣੇ ਕੋਲੇ, ਤੇ ਦੋ ਕੁ ਕਿੱਲਿਆਂ ਦਾ ਆਪਾਂ ਅਚਾਰ ਪਾਇਆ ਸੀਗਾ। ਤੇ ਇਹਨੂੰ ਆਪਾਂ ਨਾ ਲੰਬਾਈ ਵੱਧ ਰੱਖੀ ਆ, ਤਕਰੀਬਨ ਲੰਬਾਈ ਇਹਦੀ ਹੈਗੀ ਇੱਕ ਸੌ ਤੀਹ ਪੈਂਤੀ ਫੁੱਟ ਲੰਬਾਈ ਆ, ਤੇ ਚੜਾਈ ਹੋਊਗੀ ਇਹਦੀ ਬਈ ਦਸ ਕੁ ਫੁੱਟ, ਅੱਠ ਦਸ ਫੁੱਟ ਚੜਾਈ ਹੋਊਗੀ, ਤੇ ਉਚਾਈ ਹੋਊਗੀ ਦੋ ਢਾਈ ਫੁੱਟ। ਇਹਨੂੰ ਆਪਾਂ ਨਾ ਲੰਬਾ ਜ਼ਿਆਦਾ ਤਾਂ ਪਾਇਆ ਬਈ ਕਈ ਆਪਣੇ ਵੀਰ ਕਹਿੰਦੇ ਆ ਬਈ ਜ਼ਿਆਦਾ ਲੰਬਾ ਪਾਉਣ ਦੀ ਲੋੜ ਨਹੀਂ, ਲੰਬਾ ਪਾਇਆ ਜਾਂ ਬਈ ਆਪਣਾ ਚੜਾਈ ਘੱਟ ਰੱਖੀ ਆ, ਉਚਾਈ ਘੱਟ ਰੱਖੀ। ਇਹਦੇ ਨਾਲ ਆਪਣੇ ਪਸ਼ੂ ਹੈਗੇ ਥੋੜੇ। ਜਿਹੜੇ ਵੀਰੇ ਅਚਾਰ ਪਾਉਂਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਜੇ ਆਪਾਂ ਨਿੱਤ ਦੀ ਨਿੱਤ ਆਪਾਂ ਨੂੰ ਮੂਹਰੋਂ ਲਾਹੁਣਾ ਪੈਂਦਾ, ਜੇ ਆਪਾਂ ਨਿੱਤ ਦੀ ਨਿੱਤ ਨਾ ਲਾਵਾਂਗੇ ਤਾਂ ਫੰਗਸ ਦੀ ਸ਼ਿਕਾਇਤ ਆ ਜਾਂਦੀ ਆ। ਇਹਦੇ ਲਈ ਆਪਣੇ ਪਸ਼ੂ ਥੋੜੇ, ਆਪਾਂ ਥੋੜਾ ਪੱਟਦੇ ਆ ਡੇਲੀ, ਤੇ ਤਾਂਹੀਓ ਆਪਣਾ ਜ਼ਿਆਦਾ ਲੰਬਾਈ 'ਚ ਪਾਇਆ। ਪਿਛਲੀ ਵਾਰ ਵੀ ਇਹੀ ਟੋਆ ਸੀਗਾ, ਇੱਥੇ ਹੀ ਪਾਇਆ ਸੀ, ਐਰਕੀ ਵਾਰ ਵੀ ਇੱਥੇ ਹੀ ਪਾਇਆ। ਇਹਦੇ ਨਾਲ ਅਚਾਰ ਖਾ ਖਰਾਬ ਹੋਣ ਦੀ ਸਮੱਸਿਆ ਘਟਦੀ ਆ। ਇੱਕ ਸੌ ਤੀਹ ਪੈਂਤੀ ਫੁੱਟ ਲੰਬਾਈ ਆ ਤੇ ਦੋ ਕੁ ਫੁੱਟ ਢਾਈ ਫੁੱਟ ਹੀ ਉਚਾਈ ਆ ਤੇ ਦਸ ਕੁ ਫੁੱਟ ਚੜਾਈ ਆ।